ਜਥੇਦਾਰ ਹਰਭਜਨ ਸਿੰਘ ਖਾਲਸਾ ਦੇ ਅਕਾਲ ਚਲਾਣਾ ਕਰਨ ਤੇ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਪਹੁੰਚੇ ਸੰਤ ਰਣਜੀਤ ਸਿੰਘ ਢੱਡਰੀਆਂ ਵਾਲਾ ਪਹੁੰਚੇ ਤੇ ਪਰਿਵਾਰ ਨਾਲ ਦੁੱਖ ਸਾਂਝਾ ਕੀਤਾ ਤੇ ਉਹਨਾਂ ਨੇ ਕਿਹਾ ਕਿ ਹਰਭਜਨ ਸਿੰਘ ਖਾਲਸਾ ਨੇ ਜਿੱਥੇ ਸਿੱਖੀ ਨੂੰ ਕਾਇਮ ਰੱਖਿਆ, ਆਪਣੇ ਪਰਿਵਾਰ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਨਾਲ, ਸਿੱਖੀ ਨਾਲ ਜੋੜ ਕੇ ਰੱਖਿਆ, ਪਰਿਵਾਰ ਨੂੰ ਇਕਜੁੱਟ ਰੱਖਿਆ, ਪਰਿਵਾਰ ਕੇ ਹਰ ਦੁੱਖ ਸੁੱਖ ਨੂੰ ਖੁਦ ਸਮਝਦੇ ਸੀ, ਸਾਰੇ ਮਸਲੇ ਪਰਿਵਾਰ ਦੇ ਵਿੱਚ ਬੈਠ ਕੇ ਹੱਲ ਕਰਦੇ ਸੀ। ਔਰ ਆਜ ਸਮਾਜ ਨੂੰ ਜ਼ਰੂਰਤ ਹੈ ਵੀ ਹਰਭਜਨ ਸਿੰਘ ਖਾਲਸਾ ਵਰਗੇ ਰਸਤੇ ਤੇ ਅਸੀਂ ਚੱਲੀਏ, ਪਰਿਵਾਰ ਨੂੰ ਇਕੱਠਾ ਰੱਖੀਏ, ਪਰਿਵਾਰ ਦੇ ਲਈ ਸਮਾਂ ਕੱਢੀਏ, ਪਰਿਵਾਰ ਦੇ ਰਿਸ਼ਤੇ ਮਜ਼ਬੂਤ ਹੋਣ, ਪਰਿਵਾਰ ਦੇ ਵਿੱਚ ਪਿਆਰ ਨਾਲ ਰਹੀਏ, ਇਹੀ ਆਜ ਸਮੇਂ ਦੀ ਜ਼ਰੂਰਤ ਹੈ। ਉਹਨਾਂ ਨੇ ਉਹਨਾਂ ਦੇ ਦੁੱਖ ਤੇ ਜਿਹੜਾ ਅਕਾਲ ਚਲਾਣਾ ਕਰਨ ਤੇ ਪਰਿਵਾਰ ਦੇ ਨਾਲ ਹਮਦਰਦੀ ਪ੍ਰਗਟ ਕੀਤੀ।
ਹਾਂਜੀ, ਸਰਦਾਰ ਹਰਭਜਨ ਸਿੰਘ ਖਾਲਸਾ ਜੀ ਬੜੇ ਮੋਹਤਬਰ ਸਮਾਣੇ ਦੇ ਸੱਜਣ ਸਨ, ਨਾਲ ਗੁਰਸਿੱਖ ਸਨ, ਬੜੇ ਸਾਲਾਂ ਦੇ ਸਿੱਖੀ ਨੂੰ ਉਹਨਾਂ ਨੇ ਸੰਭਾਲਿਆ ਸੀ ਆਪਣੇ ਸਾਰੇ ਪਰਿਵਾਰ ਨੂੰ, ਤੇ ਸਾਡੀ ਉਹਨਾਂ ਦੇ ਨਾਲ ਰਿਸ਼ਤੇਦਾਰੀ ਵੀ ਪੈਂਦੀ ਸੀ ਤੇ ਬਚਪਨ ਤੋਂ ਮੈਂ ਉਹਨਾਂ ਨੂੰ ਜਾਣਦਾ, ਬਹੁਤ ਸਾਲਾਂ ਤੋਂ ਮੇਰੇ ਨਾਲ ਪ੍ਰੇਮ ਸੀ। ਤੇ ਇਸ ਕਰਕੇ ਥੋੜ੍ਹੇ ਦਿਨ ਪਹਿਲਾਂ ਜਦੋਂ ਉਹਨਾਂ ਦੇ ਜਾਣ ਦਾ ਪਤਾ ਲੱਗਿਆ ਤੇ ਉਹਨਾਂ ਦੇ ਘਰੋਂ ਬੀਬੀ ਜੀ ਦੇ ਨਾਲ, ਮਾਤਾ ਜੀ ਦੇ ਨਾਲ ਮੈਂ ਅਫਸੋਸ ਕਰਨ ਵਾਸਤੇ ਆਇਆ ਸੀ। ਸੋ ਇਹੀ ਹੁੰਦਾ ਜੀ ਬਾਅਦ ਵਿੱਚ ਭੈਣਾਂ ਭਰਾਵਾਂ ਦਾ ਕਿ ਜਦੋਂ ਕੋਈ ਇੱਦਾਂ ਦੀ ਘਟਨਾ ਵਾਪਰਦੀ, ਅਸੀਂ ਇਕੱਠੇ ਹੋ ਕੇ ਇੱਕ ਦੂਜੇ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੀਏ। ਤੇ ਸਰਦਾਰ ਹਰਭਜਨ ਸਿੰਘ ਹੋਣਾ ਤੋਂ ਸੇਧ ਲੈਣੀ ਚਾਹੀਦੀ ਹੈ। ਦੁੱਖ ਸੁੱਖਾਂ ਦੇ ਵਿੱਚ ਆਪਣੇ ਆਪ ਨੂੰ ਉਹਨਾਂ ਨੇ ਕਾਇਮ ਰੱਖਿਆ, ਗੁਰਸਿੱਖੀ ਕਾਇਮ ਰੱਖੀ ਤੇ ਹੱਸਦੇ ਖੇਡਦੇ ਚੜ੍ਹਦੀ ਕਲਾ ਦੇ ਵਿੱਚ ਰਹਿੰਦੇ ਸੀ। ਸਾਰੇ ਭਰਾਵਾਂ ਦਾ, ਸਰਦਾਰ ਗੁਰਮੁਖ ਸਿੰਘ ਹੋਣੀ, ਸਰਦਾਰ ਮਹਿਲ ਸਿੰਘ ਹੋਣੀ, ਸਾਰੇ ਭਰਾ ਜਿੰਨੇ ਨੇ, ਇਹ ਬਰਿਆਰ ਫੈਮਿਲੀ, ਸੋ ਇਹਨਾਂ ਸਾਰਿਆਂ ਦੇ ਸਿਰ ਤੇ ਹੱਥ ਰੱਖਦੇ ਸੀ। ਵੱਡੇ ਭਰਾ ਹੋਣ ਕਰਕੇ ਬੜਾ ਸੋਹਣਾ ਸਾਰੇ ਟੱਬਰ ਨੂੰ ਉਹਨਾਂ ਨੇ ਸਾਂਭਿਆ ਹੋਇਆ ਸੀ। ਭਰਾਵਾਂ ਦਾ ਏਕਾ ਬੜਾ ਸੀ, ਜਿਹੜੀ ਕਿ ਅੱਜ ਕੱਲ੍ਹ ਲੱਭਦਾ ਨਹੀਂ। ਭਰਾਵਾਂ ਦੇ ਵਿੱਚ ਨਫ਼ਰਤ ਹੈ, ਅੱਜ ਕੱਲ੍ਹ ਵੈਰ ਵਿਰੋਧ ਹੈ। ਤੇ ਇਹਨਾਂ ਦੇ ਘਰ ਵਿੱਚ ਇਹ ਗੱਲ ਵੇਖਣ ਨੂੰ ਮਿਲਦੀ ਸੀ ਕਿ ਭਰਾਵਾਂ ਦਾ ਆਪਸ ਵਿੱਚ ਬਹੁਤ ਪਿਆਰ ਸੀ, ਇੱਕ ਦੂਜੇ ਤੋਂ ਜਾਨ ਵਾਰਨ ਤੱਕ ਜਾਂਦੇ ਸੀ। ਇਹ ਗੱਲ ਬੜੀ ਔਖੀ ਲੱਭਦੀ ਹੈ। ਉਹਨਾਂ ਨੂੰ ਮਾੜੀ ਜਿਹੀ ਤਕਲੀਫ ਹੋਈ ਹੈ, ਸਾਰੇ ਇੱਕਦਮ ਇਕੱਠੇ ਹੋਏ, ਭੱਜੇ ਦੌੜੇ ਵੀ ਭਰਾ ਆਪਣੇ ਨੂੰ ਬਚਾਉਣਾ ਹੈ। ਸੋ ਅੱਜ ਦੇ ਸਮੇਂ 'ਚ ਇਹ ਪਿਆਰ ਘਟਦਾ ਜਾ ਰਿਹਾ ਹੈ। ਪੁਰਾਣੇ ਲੋਕਾਂ ਦੇ ਵਿੱਚ ਆਪਸ ਵਿੱਚ ਪਿਆਰ ਹੁੰਦਾ ਸੀ। ਸੋ ਸਾਨੂੰ ਇੱਦਾਂ ਦੇ ਟੱਬਰਾਂ 'ਚੋਂ ਇਹ ਜ਼ਰੂਰ ਸਿੱਖਣਾ ਚਾਹੀਦਾ ਹੈ ਕਿ ਵਾਧੇ ਘਾਟੇ ਜ਼ਿੰਦਗੀ 'ਚ ਚੱਲਦੇ ਰਹਿੰਦੇ ਨੇ, ਪਰ ਆਪਣਾ ਪਿਆਰ ਖਤਮ ਨਾ ਕਰੀਏ। ਭਰਾਵਾਂ ਦਾ, ਭੈਣਾਂ ਦਾ, ਰਿਸ਼ਤਿਆਂ ਦਾ ਜਿਹੜਾ ਉਹਨਾਂ ਦੀ ਕਦਰ ਕਰੀਏ, ਉਹਨਾਂ ਨੂੰ ਟਾਈਮ ਦਈਏ।
ਤੇ ਜਿੱਥੇ ਤੁਹਾਡੇ ਭਰਾਵਾਂ ਨੇ, ਪਰਿਵਾਰ ਨੇ ਖੜ ਜਾਣਾ ਹੈ, ਉੱਥੇ ਕਿਸੇ ਨੇ ਵੀ ਨਹੀਂ ਖੜਨਾ ਹੁੰਦਾ। ਸੋ ਇਸ ਕਰਕੇ ਚਾਹੀਦਾ ਹੈ ਕਿ ਆਪਣੇ ਪਰਿਵਾਰ ਦੇ ਨਾਲ ਜਿਵੇਂ ਇਹਨਾਂ ਨੇ ਆਪਣੇ ਰਿਸ਼ਤਿਆਂ ਨੂੰ ਕਾਇਮ ਰੱਖਿਆ, ਉੱਦਾਂ ਕਾਇਮ ਰੱਖੀਏ। ਤੇ ਸਭ ਤੋਂ ਵੱਡਾ ਰਿਸ਼ਤਾ ਸਾਡਾ ਆਪਣੇ ਗੁਰੂ ਸਾਹਿਬ ਨਾਲ, ਗੁਰਸਿੱਖੀ ਨਾਲ, ਆਪਣੇ ਧਰਮ ਨਾਲ ਰਿਸ਼ਤਾ ਨਿਭਾਉਣਾ ਚਾਹੀਦਾ, ਤੇ ਉਹ ਵੀ ਬੜਾ ਸੋਹਣਾ ਉਹਨਾਂ ਨੇ ਨਿਭਾਇਆ। ਹਾਂਜੀ, ਬਿਲਕੁਲ, ਉਹ ਤਾਂ ਹੈ ਹੀ ਹੈ ਜੀ, ਬਿਲਕੁਲ। ਉਹਦੇ ਨਾਲ ਅੱਜ ਸਵਾਰਥੀ ਬਿਰਤੀ ਸਾਡੀ ਵੱਧ ਗਈ ਹੈ, ਸੈਲਫਿਸ਼ ਹੋ ਗਏ ਆ, ਆਪਣੇ ਆਪ ਬਾਰੇ ਸੋਚਦੇ ਆ, ਕਿਸੇ ਹੋਰ ਤੱਕ ਮਤਲਬ ਨਹੀਂ ਰਿਹਾ, ਸਵਾਰਥੀ ਹੋ ਗਏ ਆ। ਇਸ ਕਰਕੇ ਸਾਨੂੰ ਦੂਜਿਆਂ ਬਾਰੇ ਵੀ ਸੋਚਣਾ ਚਾਹੀਦਾ, ਰਿਸ਼ਤਿਆਂ ਨੂੰ ਟਾਈਮ ਦਈਏ, ਸਾਡਾ ਪਿਆਰ ਬਣਿਆ ਰਹੇਗਾ। ਸੋ ਬਹੁਤ ਸੋਹਣਾ ਇਹਨਾਂ ਨੇ ਜੀਵਨ ਆਪਣਾ ਬਸਰ ਕੀਤਾ ਹੈ ਤੇ ਗੁਰੂ ਸਾਹਿਬ ਦੇ ਚਰਨਾਂ 'ਚ ਅਰਦਾਸ ਹੈ ਕਿ ਪਿੱਛੇ ਪਰਿਵਾਰ ਭਾਣਾ ਮੰਨੇ, ਚੜ੍ਹਦੀ ਕਲਾ ਵਿੱਚ ਰਹਿਣ, ਇਹੋ ਹੀ ਬੇਨਤੀ ਹੈ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.